ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਗਾਂ ਗੀ ਗੱਭਣ, ਥੋੜੇ ਦਿਨ ਲੈਂਦੀ ਆ, ਤੇ ਦੋ ਔਸਰ ਬੱਸੀਆਂ ਨੇ ਟੌਪ ਦੇ ਆ, ਮੰਨ ਲਓ ਬਾਈ ਨਗੀਨੇ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ ਬਾਈ?
ਹਾਂਜੀ।
ਕੰਮ ਕਰਕੇ ਮੈਂ ਚੱਲਦਾ।
ਵਧੀਆ ਜੀ।
ਠੀਕ ਆ, ਨਾਮ ਤੇ ਐਡਰੈਸ ਬੋਲ ਦਿਓ ਆਪਣਾ।
ਨਾਮ ਜੀ ਯੂਵੀ,
ਠੀਕ ਆ, ਪਿੰਡ ਸੈਣਾ ਹਨਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਆਪਾਂ ਨੂੰ ਤਪਾ ਪੈਂਦੀ ਆ।
ਪਿੰਡ ਸੈਣਾ ਜੀ, ਜ਼ਿਲ੍ਹਾ ਬਰਨਾਲਾ। ਹਾਂਜੀ।
ਨੇੜੇ ਦੇ ਪਿੰਡ ਆਪਣੇ ਰਹਿ ਜਾਂਦੇ, ਭਦੌੜ ਵੀ ਰਹਿ ਜਾਂਦਾ ਵੀਰੇ ਹਨਾ, ਇੱਕ ਪੱਖੋਂ ਕੈਂਚੀਆਂ ਵੀ ਨੇੜੇ ਰਹਿ ਜਾਂਦਾ।
ਭਦੌੜ ਜੀ। ਹਾਂਜੀ। ਪੱਖੋ ਕੈਂਚੀਆਂ ਜੀ।
ਮੋਬਾਈਲ ਨੰਬਰ ਬੋਲ ਦਿਓ ਵੀਰੇ।
ਮੋਬਾਈਲ ਨੰਬਰ ਅਠਾਨਵੇਂ ਇੱਕ ਸੌ ਸਤਵੰਜਾ ਇਕਹੱਤਰ ਨੌ ਸੰਤਾਲੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂਜੀ
ਬਾਈ ਪਹਿਲੇ ਨੰਬਰ ਵਾਲੀ ਬੱਸੀ ਤੋਂ ਸਟਾਰਟ ਕਰਦੇ, ਇੱਕ ਵਾਰ ਤੋਂ ਚੱਲੀਏ ਇਹ ਤੋਂ ਸਟਾਰਟ।
ਹਾਂਜੀ। ਪਹਿਲੇ
ਬਈ ਜਿਹੜੀ ਆਪਾਂ ਸਾਹਮਣੇ ਬੱਸੀ ਦੇਖ ਰਹੇ ਹਾਂ, ਕਿੰਨੀ ਕੁ ਉਮਰ ਦੀ ਹੈ?
ਇਹ ਜੀ ਪੰਜ ਮਹੀਨੇ ਦੀ।
ਪੰਜ ਮਹੀਨਿਆਂ ਦੀ। ਸੀਮਨ ਵਗੈਰਾ ਤਾਂ ਨਹੀਂ ਪਤਾ ਵੀਰੇ ਦੋਨਾਂ?
ਨਹੀਂ ਜੀ, ਸੀਮਨ ਨਹੀਂ ਪਤਾ।
ਠੀਕ ਆ, ਤੇ ਮਦਰ ਦਾ ਕੀ ਰਿਕਾਰਡ ਸੀ ਵੀਰਾ?
ਮਰ ਥੱਲੇ ਜੀ ਦੁੱਧ ਹੈਗਾ ਸੀਗਾ ਅਠਾਈ ਉਨੱਤੀ ਕਿਲੋ ਜੀ।
ਠੀਕ ਆ, ਬਾਕੀ ਬਰੀਡ ਆਪਾਂ ਚੈੱਕ ਕਰਾ ਨੇ। ਉਮਰ ਬਾਈ ਛੋਟੀ ਆ, ਪੰਜ ਮਹੀਨੇ ਉਮਰ ਹੈ ਨਾ ਸਪਾਨ ਸਿੰਘ।
ਹਾਂਜੀ ਹਾਂਜੀ
ਫੇਰ ਚੈੱਕ ਕਰਾ ਲਈਏ ਬਾਈ, ਫੇਰ ਚੈੱਕ ਕਰ ਲਓ ਬਈ ਬੱਚੇ ਦਾ ਬੂਥ ਚੈੱਕ ਕਰ ਲਓ, ਗੁਲਾਬੀ ਆ, ਛੋਟਾ ਛੋਟਾ ਕੰਨ, ਬੋਦੀ ਬਾਦੀ ਨਾ ਕਰਮ ਵਾਲੀ ਦੀ ਫੁੱਲ ਕਮਾਲ ਦੀ ਆ। ਥਣ ਬਾਈ ਦੋਵਾਂ ਦੇ ਚਾਰ ਹੀ ਹੋਣਗੇ।
ਹਾਂਜੀ, ਚਾਰ ਹੀ ਆ ਥਣ।
ਠੀਕ ਆ, ਥਣ ਬਾਈ ਕਹਿੰਦਾ ਬਾਈ ਚਾਰ ਹੋਣਗੇ। ਤੇ ਆਪਾਂ ਨੇੜੇ ਤੋਂ ਚੈੱਕ ਮੜਿਆ ਫੜਿਓ ਭਰਾ, ਥਣ ਚੈੱਕ ਕਰਾ ਦਈਏ ਆਪਾਂ। ਲੈ ਬਾਈ ਥਣ ਆਪਾਂ ਚੈੱਕ ਕਰਾਉਣਾ, ਚਾਰ ਹੀ ਥਣ ਆ ਬਾਈ ਕਹਿੰਦਾ। ਕਿਆ ਬਾਤ ਆ, ਗੁਲਾਬੀ ਗੁਲਾਬੀ ਥਣ ਲੱਗਿਆ, ਪੂਰੀ ਵਿੱਥੀ ਦਾ ਥਣ ਲੱਗਿਆ। ਖੋਲ ਦੇ ਭਰਾ ਮਾੜੀ ਜੀ, ਤੋਰ ਦੇ ਖੋਲ ਕੇ। ਉਮਰ ਦੇ ਹਿਸਾਬ ਨਾਲ ਬਾਈ ਕੱਦ ਬਹੁਤ ਆ, ਬਰੀਡ ਕਰਮ ਵਾਲੀ ਬਹੁਤ ਆ, ਪ੍ਰਿੰਟ ਤੇ ਸੁਨੱਖ ਬਣਾ ਚੈੱਕ ਕਰ ਲਓ, ਫੁੱਲ ਆ। ਤੋਰ ਲਾ ਮਾੜੀ ਜਿਹੀ ਲੰਮੀ ਇੱਧਰ। ਪਲਿਆ ਵਾ ਬਾਈ ਪੂਰਾ ਬੱਚਾ ਐ, ਮੰਨ ਲਓ ਵੀ ਘਰੇ ਜਾ ਕੇ ਚੰਗੀ ਸਮਾਈ ਹੋ ਗਈ ਤਾਂ ਮੂਹਰੇ ਚੰਗਾ ਤਿਆਰ ਹੋ ਜਾਣਾ ਬੱਚੇ ਨੇ। ਤੇ ਭਰਾ ਫਿਰ ਕੀ ਮੁੱਲ ਰਹੂ ਦੇਣ ਲੈਣ ਜਿਆਦਾ?
ਮੁੱਲ ਜੀ ਫੋਨ ਤੇ ਕਰਾਂਗੇ।
ਮੁੱਲ ਜਾਇਜ਼ ਹੀ ਹੋਣਗੇ।
ਹਾਂਜੀ, ਜਾਇਜ਼ ਹੀ ਹੋਣਗੇ ਮੁੱਲ।
ਠੀਕ ਆ, ਮੁੱਲ ਬਾਈ ਕਹਿੰਦਾ ਫੋਨ ਤੇ ਕਰਾਂਗੇ ਤੇ ਮੁੱਲ ਬਾਈ ਬੱਸੀਆਂ ਦੇ ਹਿਸਾਬ ਨਾਲ ਜਾਇਜ਼ ਹੋਣਗੇ। ਬਰੀਡ ਬਾਈ ਬੱਚੇ ਦੀ ਚੈੱਕ ਕਰੋ, ਕਿਆ ਬਾਤ ਆ, ਨਿੱਕਾ ਨਿੱਕਾ ਕੰਨ, ਬੋਦੀ ਬਾਦੀ ਨਾ ਜੇ ਗੱਲ ਕਰੀਏ ਫੁੱਲ ਕਮਾਲ ਦੀ ਹੈਗੀ। ਅੱਗੇ ਭਰਾ ਦੋ ਨੰਬਰ ਤੇ,
ਹਾਂਜੀ।
ਇਹ ਕਿੰਨੀ ਕੁ ਉਮਰ ਦੀ ਆ ਬਾਈ?
ਇਹ ਅੱਠ ਮਹੀਨਿਆਂ ਦੀ ਹੈ ਜੀ।
ਅੱਠ ਮਹੀਨਿਆਂ ਦੀ ਆ।
ਹਾਂਜੀ।
ਤੇ ਇਹਦੀ ਮਦਰ ਦਾ ਬਾਈ ਕੀ ਰਿਕਾਰਡ ਸੀ?
ਇਹਦੀ ਮਾਂ ਥੱਲੇ ਜੀ ਤੀਹ ਇਕੱਤੀ ਕਿਲੋ ਦੁੱਧ ਸੀਗਾ ਜੀ।
ਠੀਕ ਆ, ਬਰੀਡ ਬਹੁਤ ਆ ਹਨਾ, ਉਮਰ ਦੇ ਹਿਸਾਬ ਨਾਲ ਕੱਦ ਵੀ ਬਹੁਤ ਆ, ਪਲੀ ਪੁਲੀ ਵੀ ਬਾਈ ਬਹੁਤ ਆ, ਚੈੱਕ ਕਰ ਲਓ।
ਹਾਂਜੀ, ਬਰੀਡ ਬਹੁਤ।
ਬਾਕੀ ਬਰੀਡ ਚੈੱਕ ਕਰੋ, ਬਰੀਡ ਤੁਸੀਂ ਦੇਖਣੀ ਹੈ ਕਿ ਕਿਆ ਬਾਤ ਆ, ਛੋਟਾ ਛੋਟਾ ਕੰਨ, ਬੋਦੀ ਬਾਦੀ ਨਾ ਇਹਦੀ ਵੀ ਕਰਮ ਵਾਲੀ ਦੀ ਫੁੱਲ ਕਮਾਲ ਦੀ ਆ। ਥਣ ਇਹਦੇ ਵੀ ਚਾਰ ਹੀ ਆ।
ਚਾਰ ਹੀ ਹੈ ਜੀ ਥਣ ਚੱਕਰ।
ਠੀਕ ਆ, ਥਣ ਬਾਈ ਕਹਿੰਦਾ ਇਹਦੇ ਵੀ ਚਾਰ ਆਪਾਂ ਦਿਖਾ ਦਈਏ ਮਾੜੇ ਜਿਹੇ ਭਰਾ ਰੋਕ ਦੇ।
ਬਾਈ ਝੋਲੀ ਚੈੱਕ ਕਰੋ, ਕਿਆ ਬਾਤ ਆ ਯਾਰ, ਗੱਬਣਾ ਵਰਗੀ ਝੋਲੀ ਆ ਹਨਾ ਕਰਮ ਵਾਲੀ ਦੀ।
ਹਾਂਜੀ।
ਖੋਲ ਦੇ ਇਹਨੂੰ ਭਰਾ, ਤੋੜ ਦੇ। ਪੂਰੀ ਬਾਈ ਮਸਤੀ ਵਾਲੀਆਂ ਐ, ਮੰਨ ਲਓ ਵੀ ਪੂਰੀਆਂ ਪਲੀਆਂ ਵੀਆਂ। ਸਰੀਰਕ ਢਾਂਚੇ ਜੇ ਗੱਲ ਕਰੀਏ ਐ ਪੂਰੇ ਚੌੜੇ ਸਰੀਰ ਦੀਆਂ ਹੈਗੀਆਂ, ਕੋਈ ਐ ਨਾ ਜਾਣਿਓ ਵੀ ਲਿੱਸੀਆਂ ਲਾਮੀਆਂ ਆਈਆਂ, ਫੁੱਲ ਪਲੀਆਂ ਵੀਆਂ। ਪਹਿਲਾਂ ਤਾਂ ਬੱਸੀ ਨੂੰ ਚੌੜੀ ਚੌੜੀ ਚੈੱਕ ਕਰੋ, ਕਿਆ ਬਾਤ ਆ, ਲੰਮੀ ਲੰਮੀ ਨਾ ਫੁੱਲ ਆ ਬੱਸੀ, ਫੁੱਲ ਪਲੀ ਵੀ ਆ। ਤੇ ਇਹਦਾ ਮੁੱਲ ਵੀ ਭਰਾ ਫੋਨ ਤੇ ਹੋਰ?
ਹਾਂਜੀ, ਇਹਦਾ ਵੀ ਫੋਨ ਤੇ।
ਠੀਕ ਆ। ਗੱਬਣਾ ਵਰਗੀ ਕਰਮ ਵਾਲੀ ਦੀ ਝੋਲੀ ਆ, ਬਾਕੀ ਸੈਨਿੰਗ ਸੂਨਿੰਗ ਚੈੱਕ ਕਰੋ, ਫੁੱਲ ਆ, ਇੱਕ ਨੰਬਰ ਬੱਸੀ ਹੈਗੀ। ਜੇ ਗੱਲ ਕਰੀਏ ਚੜਾਈ ਚੈੱਕ ਕਰੋ, ਪਿੱਛੇ ਤੋਂ ਚੌੜੀ ਚੂੜੀ ਨਾ ਕਰਮ ਵਾਲੀ ਫੁੱਲ ਆ ਗਈ। ਤੇ ਮੁੱਲ ਬਾਈ ਕਹਿੰਦਾ ਦੋਵਾਂ ਦੀ ਫੋਨ ਤੇ ਹੋਊਗਾ, ਬੰਦੇ ਭਰਾ ਕੋਈ ਗੱਲ ਨਹੀਂ। ਤੇ ਜੇ ਬਾਈ ਕੋਈ ਜੋੜਾ ਇਕੱਠੀ ਲਊਗਾ ਚੰਗਾ ਮਾਨਤਾਨ ਹੋ ਜੂ?
ਹਾਂਜੀ।
ਠੀਕ ਆ, ਜੇ ਕੋਈ ਬਾਈ ਕਹਿੰਦਾ ਇਕੱਠਾ ਜੋੜਾ ਲੈ ਲਊ ਤਾਂ ਚੰਗਾ ਮਾਨਤਾਨ ਕਰ ਦਿਆਂਗੇ। ਬਰੀਡ ਦੇਖੋ ਬਾਈ ਬੱਚਿਆਂ ਦੀ, ਕਿਆ ਬਾਤ ਆ ਗਿਆ। ਛੋਟਾ ਬੱਚਾ ਦੇਖੋ ਵੀ ਫੁੱਲ ਬਰੀਡ ਆ ਤੇ ਵੱਡਾ ਵੀ ਫੁੱਲ ਹੀ ਬਰੀਡ ਆ। ਤੇ ਅੱਗੇ ਭਰਾ ਤਿੰਨ ਨੰਬਰ ਤੇ ਇਹ ਕਿਹੜਾ ਸੂਆ ਸੂੰਦੀ ਆ?
ਇਹ ਜੀ ਦੂਜਾ ਜੀ।
ਦੂਜਾ ਸੂਆ ਸੂੰਦੀ ਆ। ਕਿੰਨਾ ਟਾਈਮ ਬਾਕੀ ਆ ਭਰਾ ਦਾ?
ਇਹਦੇ ਜੀ ਪੱਚੀ ਕੁ ਦਿਨ ਲੈਂਦੇ ਰਹਿੰਦੇ ਆ ਜੀ।
ਪੱਚੀ। ਤੇ ਕੀ ਰਿਕਾਰਡ ਸੀ ਵੀਰੇ ਦੁੱਧ ਦਾ ਪਿਛਲੇ ਸੂਏ ਦਾ?
ਪਿਛਲੇ ਸੂਏ ਜੀ ਅਸੀਂ ਅਠਾਰਾਂ ਕਿਲੋ ਉੱਨੀ ਕਿਲੋ ਇੰਨਾ ਚੋਇਆ ਜੀ।
ਠੀਕ ਆ, ਐਤਕੀ ਕਿੰਨੀ ਕਮੀ ਦਾ ਇਹਦੇ ਤੋਂ?
ਐਤਕੀ ਕੱਢਣ ਨੂੰ ਤਾਂ ਵੀਹ ਵੀ ਕੱਢ ਦੂ ਜੀ, ਬਾਕੀ ਜੀ ਆਪਾਂ ਅਠਾਰਾਂ ਕਹਿ ਕੇ ਦੇਵਾਂਗੇ।
ਠੀਕ ਆ ਵੀਰੇ, ਠੀਕ ਆ, ਬਾਕੀ ਅਗਲੇ ਦੀ ਸੇਵਾ ਹਨਾ।
ਹਾਂਜੀ, ਛੇ ਬਾਈ
ਫੇਸ ਬਾਈ ਚੈੱਕ ਕਰੋ, ਬਾਕੀ ਬਰੀਡ ਚੈੱਕ ਕਰੋ, ਬੈੜ ਫੁੱਲ ਬਰੀਡ ਆ। ਜੇ ਗੱਲ ਕਰੀਏ ਬੋਦੀ ਬਾਦੀ ਨਾ ਫੁੱਲ ਕਮਾਲ ਦੇ, ਸਨੱਖ ਪੁਣਾ ਬੈੜ ਚ ਫੁੱਲ ਹੈਗਾ। ਲੇਵਾ ਆਪਾਂ ਚੈੱਕ ਕਰਾਉਂਦੇ ਹਜੇ ਕੱਚੀ ਪਈ ਆ ਪੱਚੀ ਦਿਨਾਂ ਦੀ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ। ਬਾਈ ਬਣੂਗੀ ਬਹੁਤ ਹਨਾ।
ਬਣੂਗੀ ਬਹੁਤ ਜੀ।
ਹੂੰ ਥਣ ਬਾਈ ਬਹੁਤ ਚੰਗਾ ਲੱਗਾ ਵਾਲਾ, ਮੁੱਠੀ ਵਾਲਾ ਥਣ, ਚਾਰੇ ਥਣ ਐ ਮੰਨ ਲਓ ਵੀ ਪੂਰੇ ਗੈਪ ਤੇ ਲੱਗੇ ਹੋਏ ਆ। ਬਾਕੀ ਖੋਲ ਦੇ ਭਰਾ ਇਹਨੂੰ ਵੀ, ਤੋੜ ਦੇ ਖੋਲ ਕੇ। ਪਲੀ ਵੀ ਬਾਈ ਚੈੱਕ ਕਰੋ, ਬੈੜ ਚੌੜੀ ਚੂੜੀ ਨਾ ਜੇ ਗੱਲ ਕਰੀਏ ਫੁੱਲ ਆ। ਫੇਸ ਚੈੱਕ ਕਰੋ, ਤੋਰਾ ਬੈੜ ਦਾ ਚੈੱਕ ਕਰ ਲਓ ਬਾਈ, ਇੱਕ ਨੰਬਰ ਤੋਰਾ ਗਾ। ਬਾਕੀ ਅਜੇ ਕੱਚੀ ਕੱਚੀ ਪਈ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ ਜਦੋਂ ਉਹਨਾਂ ਕਰਮਾਂ ਨੇ ਸੂਣਾ, ਬਹੁਤ ਸੋਹਣੀ ਤਿਆਰ ਹੋ ਕੇ ਸੂਣਾ। ਇਹਦਾ ਮੁੱਲ ਭਰਾ ਫਿਰ?
ਇਹਦਾ ਮੁੱਲ ਵੀ ਫੋਨ ਤੇ ਕਰਾਂਗੇ।
ਮੁੱਲ ਇਹਦਾ ਵੀ ਫੋਨ ਤੇ ਹੋਊਗਾ।
ਹਾਂਜੀ,
ਤੇ ਮੁੱਲ ਬਾਈ ਕਹਿੰਦਾ ਬਾਈ ਤਿੰਨਾਂ ਦੀ ਫੋਨ ਤੇ ਹੋਣਗੇ, ਮੁੱਲ ਬਾਈ ਜਾਇਜ਼ ਹੀ ਰਹਿਣਗੇ।
ਜੈ ਜਾਇਜ਼ ਹੀ ਰਹਿਣਗੇ ਜੀ।
ਠੀਕ ਆ ਬਾਈ, ਲੈ ਝੋਲਾ ਚੈੱਕ ਕਰੋ ਬਾਈ, ਝੋਲਾ ਬਹੁਤ ਕਰਮ ਵਾਲੀ ਦਾ ਡਬਲ ਆ, ਅੰਦਾਜ਼ਾ ਲਾ ਲਓ ਜਦੋਂ ਨੂੰ ਬਣਨਾ ਖੜਿਆ ਨਹੀਂ ਜਾਣਾਗਾ ਸੂਣ ਦੇ ਨੇੜੇ ਜਾ ਕੇ। ਬਾਕੀ ਥਣ ਵੀ ਬਹੁਤ ਸੋਹਣਾ ਲੱਗਿਆ ਵਾ, ਗੁਲਾਬੀ ਗੁਲਾਬੀ ਥਣ ਲੱਗਿਆ ਵਾ, ਚੌੜੀ ਚੈੱਕ ਕਰਾਉਣੇ ਬਹੁਤ ਆ। ਬਾਕੀ ਕੱਦ ਚੈੱਕ ਕਰਾ ਦੇ ਭਰਾ, ਅਗਲੇ ਨੂੰ ਹੁੰਦਾ ਨਾ ਛੋਟੀ ਆ ਕਈ ਯਾਰ। ਲੈ ਬਾਈ ਫੁੱਲ ਵੱਡੀ ਆ ਗਈ, ਮੰਨ ਕੇ ਚੱਲ ਹੂ ਸਾਢੇ ਚਾਰ ਪੰਜ ਫੁੱਟ ਨਾ, ਪੰਜ ਫੁੱਟ ਆਰਾਮ ਦਾ ਜੀ।
ਹਾਂਜੀ ਹੈਗੀ।
ਠੀਕ ਆ ਭਰਾ। ਤੇ ਨਗ ਸੀਗੇ ਬਾਈ ਕੋਲੇ ਬਾਈ ਤਿੰਨ, ਆਪਾਂ ਤਿੰਨੇ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।